ਪ੍ਰੈਸ ਮਿਲਣੀ ਹੈ ਜੀ, ਸਾਰੇ ਪੱਤਰਕਾਰ ਭਾਈਚਾਰੇ ਨੂੰ ਮਿਲਣ ਆਏ ਆ ਜੀ, ਸਾਰਿਆਂ ਦੇ ਰੂਬਰੂ ਹੋਣ ਆਏ ਆ।
ਤੇ ਫਿਰ ਇੱਜ਼ਤ ਨਾ ਕਦੇ ਘਟ ਜੇ?
ਨਹੀਂ, ਜੇ ਕੰਮ ਨਾ ਹੋਵੇ ਫੇਰ ਘਟੂਗੀ ਜੀ, ਜੇ ਕਰਾਂਗੇ ਲੋਕਾਂ। ਮੈਂ ਚਾਦਰ ਕੱਢਦੀ ਨੀ ਗਿਣ। ਪ੍ਰੈਸ ਮਿਲਣੀ ਹੈ ਜੀ, ਸਾਰੇ ਪੱਤਰਕਾਰ ਭਾਈਚਾਰੇ ਨੂੰ ਮਿਲਣ ਆਏ ਆ ਜੀ, ਸਾਰਿਆਂ ਦੇ ਰੂਬਰੂ ਹੋਣ ਆਏ ਆ ਵੀ ਸਾਰਿਆਂ ਨਾਲ ਜਾਣ ਪਛਾਣ ਹੋ ਜੇ ਔਰ ਅੱਗੇ ਤੋਂ ਮਿਲਦੇ ਵਰਤਦੇ ਰਹੀਏ।
ਬਿਲਕੁਲ ਜੀ।
ਪਿੰਡਾਂ ਦੇ ਵਿੱਚੋਂ ਕਿਹੋ ਜਿਹਾ ਰਿਸਪੌਂਸ ਮਿਲਿਆ ਸਰ?
ਬਹੁਤ ਹੀ ਅੱਛਾ ਰਿਸਪੌਂਸ ਮਿਲਿਆ ਜੀ। ਅਸੀਂ ਪਿੰਡ-ਪਿੰਡ ਜਾਂਦੇ ਹਾਂ ਤਾਂ ਲੋਕ ਬਹੁਤ ਖੁਸ਼ ਨੇ। ਲੋਕ ਆਪ ਮਾਈਕ ਤੇ ਆ ਕੇ ਬੋਲਦੇ ਆ ਜਾਂ ਸਭਾ ਦੇ ਵਿੱਚ ਖੜ੍ਹ ਕੇ ਬੋਲਦੇ ਆ ਕਿ ਜਿਵੇਂ ਮਾਨ ਸਾਹਿਬ ਨੇ ਨੌਕਰੀਆਂ ਦਿੱਤੀਆਂ, ਤੇ ਕੋਈ ਕਹਿੰਦਾ ਵੀ ਸਾਡੇ ਘਰ ਦੋ ਕੁੜੀਆਂ ਕੰਮ ਕਰਦੀਆਂ ਸੀ ਕਿ ਪਿੱਛੇ ਜੇ ਕੱਲ੍ਹ ਹੀ ਗੱਲ ਹੋਈ, ਕਹਿੰਦੇ ਵੀ ਉਹਨਾਂ ਦੋਨਾਂ ਭੈਣਾਂ ਨੂੰ ਨੌਕਰੀ ਮਿਲੀ, ਵੀ ਸਾਨੂੰ ਯਕੀਨ ਹੀ ਨਹੀਂ ਆਇਆ। ਤੇ ਕੁਝ ਇਹੋ ਜਿਹੇ ਲੋਕ ਵੀ ਮਿਲੇ ਜਿਹੜੇ ਕਹਿੰਦੇ ਵੀ ਅਸੀਂ ਕਿਸੇ ਹੋਰ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਸਾਡੇ ਘਰ 'ਚ ਵੀ ਨੌਕਰੀ ਆਈ, ਤੇ ਵੀ ਕੋਈ ਪੱਖਪਾਤ ਨਹੀਂ, ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਤੇ ਲੋਕ ਆਪ ਖੜ੍ਹੇ ਹੋ ਕੇ ਸਿਫਤਾਂ ਕਰਦੇ ਨੇ ਜੀ। ਬੜਾ ਅੱਛਾ ਰਿਸਪੌਂਸ।
ਸਰ, ਇੱਕ ਤੁਹਾਡਾ ਗਾਣਾ ਆਇਆ ਸੀ, ਕੋਈ ਲੈ ਸਕਦਾ ਤਾਂ ਲੈ ਲਓ, ਇਹ ਮੇਰਾ ਸਾਰਾ ਪਿੰਡ ਪਤੰਦਰਾ। ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿਵੇਂ ਲੱਗਦਾ?
ਬਹੁਤ ਵਧੀਆ ਜੀ, ਕਿਉਂਕਿ 2 ਸਾਲਾਂ ਦੀ ਕਾਰਗੁਜ਼ਾਰੀ ਬਹੁਤ ਅੱਛੀ ਹੈ ਸਰਕਾਰ ਦੀ, ਕਾਫੀ ਸੁਧਾਰ ਹੋਇਆ ਤੇ ਆਉਣ ਵਾਲੇ ਸਮੇਂ 'ਚ ਜੇ ਵੱਧ ਸਮਾਂ ਮਿਲੂਗਾ ਤਾਂ ਹੋਰ ਸੁਧਾਰ ਹੋਊਗਾ।
ਜੀ, ਇੱਕ ਕਿਸਾਨ ਜਥੇਬੰਦੀਆਂ ਵੱਖ-ਵੱਖ ਉਮੀਦਵਾਰਾਂ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ, ਕੋਈ ਤੁਹਾਡਾ ਵੀ ਵਿਰੋਧ ਕੀਤਾ ਜਾ ਰਿਹਾ ਜਾਂ ਕਿਸ ਤਰ੍ਹਾਂ?
ਨਹੀਂ ਜੀ, ਅਜੇ ਕੋਈ ਵਿਰੋਧ ਨਹੀਂ, ਲੋਕ ਸਗੋਂ ਪਿਆਰ ਕਰਦੇ ਨੇ, ਬਹੁਤ ਅੱਛਾ ਰਿਸਪੌਂਸ ਦੇ ਰਹੇ ਨੇ।
ਜੀ, ਇੱਕ
ਤੁਹਾਡੇ ਆਪੋਜ਼ਿਟ ਹੀ ਹੰਸਰਾਜ ਜੀ ਹੈ ਜੀ, ਉਹਨਾਂ ਬਾਰੇ ਕੀ ਕਹੋਗੇ ਜੀ ਤੁਸੀਂ?
ਦੇਖੋ ਜੀ, ਉਹਨਾਂ ਦੀ ਆਪਣੀ ਆਈਡੀਓਲੋਜੀ ਇੱਕ ਪਾਰਟੀ ਦੀ, ਸਾਡੀ ਆਪਣੀ ਹੈ, ਉਹਨਾਂ ਨੇ ਆਪਣਾ ਕੰਮ ਕਰਨਾ ਸੀ।
ਸਰ, ਇੱਕ ਨਵੀਂ ਇੱਕ ਲਾਈਫ ਛੱਡ ਕੇ ਤੁਸੀਂ ਇੱਕ ਹੁਣ ਨਵੀਂ ਜ਼ਿੰਦਗੀ ਦੇ ਵਿੱਚ ਆ ਰਹੇ ਹੈਗੇ ਹੋ।
ਜੀ, ਜੀ।
ਕਿਹੋ ਜਿਹਾ ਮਹਿਸੂਸ ਕਰ ਰਹੇ ਹੈਗੇ ਹੋ ਤੁਸੀਂ ਇਸ
ਠੀਕ ਹੈ ਜੀ, ਉਹ ਲਾਈਫ ਵੀ ਵਧੀਆ ਸੀ, ਇਹਦਾ ਅਲੱਗ ਇੱਕ ਮਜ਼ਾ ਹੈ ਜੀ।
ਕਿ ਇਹ ਉਧਰ ਇੱਕ ਤੁਸੀਂ ਇੱਕ ਚਮਕਦੇ ਸਿਤਾਰੇ ਸੀਗੇ, ਜਿਵੇਂ ਪੰਜਾਬ ਨੇ ਤੁਹਾਨੂੰ ਉੱਪਰ ਬਿਠਾ ਰੱਖੀ, ਅੱਜ ਤੁਸੀਂ ਇੱਥੇ ਆ ਕੇ ਤੁਹਾਨੂੰ ਮਿਹਨਤ ਕਰਨੀ ਪੈ ਰਹੀ ਹੈ, ਲੋਕਾਂ ਨੂੰ ਮਿਲਦੇ ਉਹੋ ਜਿਹਾ ਪਿਆਰ ਮਿਲ ਰਿਹਾ ਜੋ ਉਸ
ਬਿਲਕੁਲ ਜੀ, ਉਹ ਵੀ ਮਿਹਨਤ ਨਾਲ ਸਿਤਾਰੇ ਬਣੇ ਸੀ, ਇੱਧਰ ਵੀ ਮਿਹਨਤ ਕਰਕੇ ਸਿਤਾਰੇ ਬਣੇ।
ਕਰਮਜੀਤ ਜੀ, ਲੋਕਾਂ ਦਾ ਗਿਲਾ ਇਹੀ ਰਹਿੰਦਾ ਹੁੰਦਾ ਹੈਗਾ ਵੀ ਸਾਡੀ ਜਿਹੜੀ ਲੋਕ ਸਭਾ ਸੀਟ ਆ, ਇਹਦੇ ਮੁੜ ਕੇ ਨਹੀਂ ਆਉਂਦੇ।
ਫਿਰ ਮੁੜ ਕੇ ਆਉਂਦੇ ਨਹੀਂ ਇੱਥੇ। ਹਾਂ, ਮੈਂ ਆਊਂਗਾ।
ਦੂਰ ਦਾ ਪ੍ਰੋਗਰਾਮ ਹੈ ਜੀ।
ਮੈਂ ਆਊਂਗਾ ਜੀ ਪੱਕਾ।
ਤੇ ਫਿਰ ਇੱਜ਼ਤ ਨਾ ਕਦੇ ਘਟ ਜੇ?
ਨਹੀਂ, ਜੇ ਕੰਮ ਨਾ ਹੋਵੇ ਫੇਰ ਘਟੂਗੀ ਜੀ, ਜੇ ਕਰਾਂਗੇ ਲੋਕਾਂ ਵਰਗੇ ਬਣ ਕੇ ਰਵਾਂਗੇ ਫੇਰ ਨਹੀਂ ਘਟਦੀ।
ਇੱਕ ਛੋਟਾ ਜਿਹਾ ਸਵਾਲ ਜੀ, ਕਰਮਜੀਤ ਜੀ, ਤੁਹਾਡਾ ਦੇਖੋ ਫਿਲਮੀ ਕੈਰੀਅਰ ਬਹੁਤ ਵਧੀਆ ਮਿਹਨਤ, ਅਗਰ ਤੁਸੀਂ ਇੱਥੇ ਜਿੱਤਦੇ ਹੋ, ਅਗਰ ਤੁਸੀਂ ਜਿੱਤ ਗਏ ਵਧੀਆ, ਉਸ ਤੋਂ ਬਾਅਦ ਕੀ ਫਿਲਮਾਂ ਵਗੈਰਾ ਤੁਸੀਂ ਬਣਾ ਕੇ ਫਿਰ ਬਾਹਰ ਅੰਦਰ ਵੀ ਜਾਣਾ ਪਊ, ਫਿਰ ਕੀ ਕਰੋਗੇ ਜੀ ਤੁਸੀਂ?
ਦੇਖੋ ਜੀ, ਮੈਂ ਇਹੋ ਜਿਹਾ ਕਲਾਕਾਰ ਹਾਂ ਜਿਹਦੇ ਕੋਲ ਇੱਕ ਦਿਨ ਵੀ ਵਿਹਲਾ ਨਹੀਂ।
ਅੱਛਾ।
ਤੇ ਪਰ ਉਹ ਕੰਮ ਆਪਾਂ ਅੱਧਾ ਕਰ ਲਾਂਗੇ ਜੀ, ਘਟਾ ਲਾਂਗੇ, ਕਿਉਂਕਿ ਮੇਰੀ ਰੋਜ਼ੀ ਰੋਟੀ ਤਾਂ ਫਿਲਮਾਂ ਹੀ ਨੇ।
ਕੰਮ ਚੱਲਦਾ ਰਹੂ, ਲੇਕਿਨ ਇੱਧਰ ਸੇਵਾ ਜਾਰੀ ਰਹੂ।
ਸੇਵਾ ਵੀ ਜਾਰੀ ਰਹੂ।
Thank you so much.
ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਸੋ ਮੇਰੇ ਸਾਥੀ ਇਹ ਸੀ ਜੀ ਕਰਮਜੀਤ ਅਨਮੋਲ ਜੀ।
ਹੰਸਰਾਜ ਜੀ ਵੀ ਗਾਣੇ ਸੁਣਾ ਦਿੰਦੇ ਜੀ, ਤੁਸੀਂ ਵੀ ਗੀਤ ਸੁਣਾ ਦਿੰਦੇ ਹੋ, ਸਦੀਕ ਸਾਹਿਬ ਵੀ ਗੀਤ ਸੁਣਾਉਂਦੇ ਰਹੇ ਆ। ਇਹ ਕਹਿੰਦੇ ਰਹੇ ਆ ਵੀ ਕਲਾਕਾਰਾਂ ਕੋਲੇ ਮੁੱਦੇ ਤਾਂ ਹੁੰਦੇ ਨੇ, ਫਿਰ ਉਹਨਾਂ ਕੋਲ ਗੀਤ ਹੀ ਹੁੰਦੇ ਆ।
ਤੇ ਇਹ ਤੁਸੀਂ ਪਹਿਲਾਂ ਤਾਂ ਤੂਲ ਦੇ ਦਿੰਦੇ ਵੀ ਤੁਸੀਂ ਸੁਣਾਓ, ਮੈਂ ਆਪਣੇ ਆਪ ਸੁਣਾਇਆ। ਜੇ ਨਾ ਸੁਣਾਉਂਦਾ ਫਿਰ ਤੁਸੀਂ ਕਹਿਣਾ ਸੀ ਇਹ ਆਕੜ ਕਰਦਾ।
ਸੁਣਾਉਂਦੇ ਨੇ, ਸਹੀ ਹੈ, ਸਹੀ ਹੈ।